ਹੋਰ ਕਿਵੇਂ ਮਾਰਾਂ?
ਹਾਂ, ਹੋਰ ਕਿਵੇਂ ਮਾਰਾਂ?
ਕਰਾਤਾ ਨਾ ਉਹੀ ਕੰਮ। ਤੈਨੂੰ ਮੈਂ ਕਿਹਾ ਕਿ ਸੀ ਰਹਿਣ ਦੇ, ਰਹਿਣ ਦੇ, ਨਹੀਂ ਜੜੀ ਆਉਣ ਵਾਲੀ ਉਹ।
ਤੂੰ ਨਹੀਂ ਨਾ, ਜਦੋਂ ਮੈਂ ਤੈਨੂੰ ਕਿਹਾ ਸੀ ਤੂੰ ਚੁੱਪ ਕਰਕੇ ਬਹਿ ਜੀ, ਉੱਥੇ ਲੁਤਰ ਲੁਤਰ ਬੋਲੀ ਗਿਆ, ਤੇਰਾ ਮਤਲਬ ਕੀ ਸੀ?
ਹਾਂ, ਚੁੱਪ ਕਰਕੇ ਬਹਿ ਜਾ, ਛਿੱਤਰ ਖਾਣਾ ਉਹਨਾਂ ਤੋਂ ਸਿਰ 'ਚ ਮੈਂ।
ਨਾ ਛਿੱਤਰ ਉਹ ਕੀ ਮਾਰਦੇ ਸੀ? ਨਿਮਕੀ ਨਾਲ ਆਪਾਂ ਆਪਦਾ ਘਰ ਬਸਾਉਣਾ ਸੀ।
ਉਹ ਬੇਬੇ ਨਿਮਕੀ ਕਾਹਦੀ ਆ ਹੁਣ, ਹੋਰ ਤਾਂ ਇੱਥੇ ਕਰਕੇ ਕੀ ਪੈਰੀਂ ਹੱਥ ਲਾਉਂਦੇ ਉੱਥੇ ਉਹਨਾਂ ਦੇ, ਮਿੰਨਤਾਂ ਨਾ ਕਰ ਲਈਆਂ।
ਬੇ ਪੈਰੀ ਹੱਥ ਵੀ ਲਾਉਣੇ ਪੈ ਜਾਂਦੇ ਆ ਆਪਦੀ ਗੌ ਨੂੰ। ਕਹਿੰਦੇ ਹੁੰਦੇ ਨਾ ਗਧੇ ਨੂੰ ਪਿਓ ਕਹਿਣਾ ਪੈ ਜਾਂਦਾ ਕਿਸੇ ਟਾਈਮ।
ਉਹ ਦੇਖ ਲੈ ਮੇਰਾ ਸਾਲਾ ਭੇਡ, ਉਹਨੂੰ ਨਹੀਂ ਪਤਾ ਸੀ ਮੇਰੀ ਭੈਣ ਦਾ ਘਰ ਬਸਦਾ ਕਿ ਉੱਜੜਦਾ। ਮੂਹਰੇ ਹੋ ਕੇ ਅਸੀਂ ਨਹੀਂ ਭੇਜਦੇ, ਲੈ ਵਾਲੋ ਖੀਰ ਚ ਹੱਥੇ ਤੋਂ ਹੁਣ ਲਿਆਉਂਦੇ ਆਪਾਂ ਵੀ ਨਹੀਂ ਦੇਖੀ ਜੋ।
ਨਾ ਤੂੰ ਥੋੜਾ ਕੁਝ ਬੋਲਿਆ, ਅਗਲਾ ਕਹੇ ਨਾ ਅਗਲੇ ਦੀ ਭੈਣ ਹੈ, ਐਂ ਬੋਲਦਾ ਹੈ।
ਹੂੰ, ਭੈਣ ਆ ਅਗਲੇ ਦੀ, ਰੱਖ ਲੈ ਚੰਗਾ, ਕਿੰਨਾ ਟਾਈਮ ਰੱਖੂਗਾ ਘਰੇ ਜੇ ਭੈਣ ਆ ਤਾਂ।
ਹਾਂ ਬੇ ਰੱਖਣੀ ਕੀ ਆ ਉਹਨਾਂ ਨੇ, ਅਗਲੇ ਸੱਚੇ ਐ ਵੀ ਸਰਪੰਚ ਨੂੰ ਲਿਆਓ ਗੱਲ ਕਰਕੇ ਤੋਰਾਂਗੇ, ਆਪਣੇ 'ਚ ਘੱਟ ਕਮੀਆਂ।
ਉਹ ਤੈਨੂੰ ਮੈਂ ਕਿਹਾ ਤਾਂ ਸੀ ਲੈ ਚੱਲਦੇ ਸਰਪੰਚ ਨੂੰ, ਉਦੋਂ ਤੂੰ ਨਹੀਂ ਮੰਨੀ।
ਬੇ ਸਰਪੰਚ ਨੂੰ ਕਿਹੜੇ ਮੂੰਹ ਨਾਲ ਨਾ ਜਾਂਦੀ ਕੰਜਰਾ, ਗੱਲ ਹੀ ਨਹੀਂ ਸਮਝਦਾ ਮੇਰੀ।
ਓਏ ਹੁਣ ਵੀ ਲੈ ਕੇ ਜਾਣਾ ਪੂਜੇ ਨੂੰ, ਉਹ ਕਰਨਾ ਤਾਂ ਸਮਝੌਤਾ ਕਰਾਉਣਾ ਤਾਂ।
ਹੁਣ ਮੇਰੀ ਗੱਲ ਸੁਣ, ਲੈ ਕੇ ਜਾਣਾ ਪਊਗਾ, ਆਪਾਂ ਕੋਈ ਕਿਸੇ ਕੋਈ ਬਹਾਨਾ ਭਾਲਾਂਗੇ, ਹੋ ਸਕਦਾ ਜੇ ਆਪਾਂ ਦੋਨੇ ਦੁਬਾਰੇ ਵਗ ਜਾਈਏ, ਮੈਂ ਇਹ ਸੋਚਦੀ ਸੀ।
ਨਾ ਨਾ, ਦੁਬਾਰੇ ਦਬੂਰੇ ਵਾਲਾ ਤਾਂ ਤੂੰ ਮਾਰ ਗੋਲੀ ਹੁਣ, ਉਹ ਤਾਂ ਗੱਲਾਂ ਗੰਗਾਂ ਜਿਹੜੀਆਂ ਤੂੰ ਕਰਦੀਆਂ ਰਹਿਣ ਦੇ।
ਹਾਂ
ਮੈਂ ਤੈਨੂੰ ਐਂ ਕਹਿਣਾ, ਜਿਹੜੇ ਨੂੰ ਉਹਦੇ ਫੋਨ ਜਾ ਲਾਇਆ ਸੀ ਤੂੰ, ਕੌਣ ਆ ਭੋਲਾ ਕੇ ਕੌਣ ਆ ਸਿੰਦਰਾ, ਉਹਨੂੰ ਦੁਬਾਰੇ ਫੋਨ ਲਾ, ਉਹਨੂੰ ਕਹਿ ਕਰਾ ਯਾਰ।
ਹਾਂ, ਲੈ ਤੇਰਾ ਕਰਾ, ਛੇਤੀ ਅੱਗ ਲੱਗੀ ਪਈ ਆ ਵਿਆਹ ਕਰਾਉਣ ਦੀ, ਪਹਿਲਾਂ ਤਾਂ ਸੰਭਾਲ ਲੈ।
ਤੇ ਹੋਰ ਓਏ ਮੈਂ ਤਾਂ ਤੇਰੇ ਹੀ ਸੋਚਦਾ, ਉਹ ਤੇਰੇ ਹੀ ਸੋਚਦਾ, ਘਰੇ ਇੱਥੇ ਕੰਮ ਧੰਦਾ ਕਿੱਥੋਂ ਕਰ ਲੇਂਗੀ ਤੂੰ, ਸਾਰਾ ਵਿਹੜਾ ਦੇਖ ਕੇ ਲੁੱਟ ਗੰਦ ਖਿਲ ਰਿਹਾ ਪਿਆ।
ਬੇ ਕੁਛ ਨਹੀਂ ਹੁੰਦਾ, ਮੈਨੂੰ ਜਿੱਥੋਂ ਤੱਕ ਉਮੀਦ ਸੀ ਨਾ ਉਹ ਅੱਜ ਤੋਰਦਾ ਦੇ, ਤੂੰ ਅੜਿਆ ਰਿਹਾ ਐਵੇਂ ਵਾਧੂ ਉਹ ਮੁੰਡੇ ਨਾਲ।
ਓਏ ਮੈਂ ਤਾਂ ਜਿਹੜੀ ਗੱਲ ਕਰਨ ਉਹ ਤਾਂ ਮੈਨੂੰ ਪਤਾ ਸੀ, ਅਗਲੀ ਪਿਛਲੀ ਗਰਮੀ ਸੀ ਮੇਰੇ ਸਾਲੇ ਨੂੰ ਕੋਈ ਉਹ ਗੱਲਾਂ ਕਰਨ ਲੱਗ ਗਿਆ ਉੱਥੇ।
ਹਾਂ
ਮੈਂ ਬੁੜੀਆਂ 'ਚ ਮੈਂ ਕੀ ਬੋਲਾਂ ਹੁਣ ਇਹਨੂੰ ਦੱਸ, ਪ੍ਰਾਹੁਣੇ ਧਰਾਉਣੇ ਆਪਦੀ ਰੈਪੋ ਡਾਊਨ ਹੁੰਦੀ ਹੈ।
ਕੋਈ ਨਾ ਭਾਈ, ਰਿਸ਼ਤੇਦਾਰ ਨਾ ਜਦੋਂ ਆਪਾਂ ਜਾਂਦੇ ਆ ਗਰਮੀ ਅਗਲਾ ਉਦੋਂ ਹੀ ਕੱਢਦਾ ਹੁੰਦਾ ਹੈ। ਹੋਰ ਕੀ ਕਿਸੇ ਹੋਰ ਨਾਲ ਥੋੜਾ ਕੱਢੂ, ਤੇਰੇ ਨਾਲ ਹੀ ਕੱਢਣੀ ਸੀ ਉਹਨੇ।
ਉਹ ਕੀ ਸਿਰ ਦੋਹਾਂ ਲਾਤਾ।
ਹਾਂ
ਪਾਣੀ ਪੂਣੀ ਲਿਆ ਹੁਣ ਜਿਹੜਾ ਕੁਛ ਕਰਾਉਣਾ ਸੀ। ਮੈਂ ਤਾਂ ਤੇਰੇ ਮਗਰ ਲੱਗ ਕੇ ਮੈਨੂੰ ਪਹਿਲਾਂ ਹੀ ਮੱਥਾ ਠਣਕਿਆ ਮੇਰਾ, ਜਦੋਂ ਤੂੰ ਕਹਿੰਦੀ ਸੀ ਚੱਲ ਸਰਪੰਚ ਨੂੰ ਨਹੀਂ ਲੈ ਕੇ ਜਾਂਦੇ।
ਪਾਣੀ ਤਾਂ ਲਿਆਉਣੀ ਆ, ਹੁਣ ਤੂੰ ਐਂ ਸੋਚ ਵੀ ਸਰਪੰਚ ਨੂੰ ਆਪਾਂ ਕਿਵੇਂ ਲੈ ਕੇ ਜਾਵਾਂਗੇ।
ਉਹ ਬਸ ਹੁਣ ਨਹੀਂ ਮੈਂ ਤੇਰੇ ਮਗਰ ਲੱਗਦਾ, ਕਰ ਲਾ ਸਰਪੰਚ ਨਾਲ ਗੱਲ ਨਾ ਹੋਰ। ਜਿਹੜਾ ਨਾ ਉਦੋਂ ਗੱਲ ਕੀਤੀ ਭੋਲਾ ਭਾਲਾ, ਉਹਦੇ ਨਾਲ ਕਰ ਗੱਲ, ਨਾਲੇ ਮਰੀਕ ਦਾ ਵਿੱਚੇ ਤੋਪਾ ਭਰਿਆ ਜਾਊਗਾ, ਕੁਛ ਨਹੀਂ ਹੁੰਦਾ, ਦੋਨੇ ਲਿਆਵਾਂਗੇ ਸਕੀਆਂ ਭੈਣਾਂ ਕਹਿੰਦੀ ਸੀ ਤੂੰ ਜਿਹੜੀਆਂ।
ਤੇਰਾ ਦਿਮਾਗ ਤਾਂ ਟਿਕਾਣੇ ਐ। ਉਹ ਮੁੰਡੇ ਦੀ ਗੱਲ ਸੁਣੀ ਸੀ ਕੀ ਕਹਿੰਦਾ ਸੀ ਵੀ ਨਾਲੇ ਤਾਂ ਕੋਰਟ ਕੇਸ ਕਰੂੰ, ਨਾਲੇ ਘਰ ਚੋਂ ਅੱਧ ਲਊਂ।
ਓਏ
ਇਹ ਕਾਨੂੰਨ ਬਣਦਾ ਨਾ ਜਿਹੜਾ, ਚਾਹੇ ਇੱਕ ਦਿਨ ਵਿਆਹੀ ਆ ਜੇ ਤਾਂ ਹਿੱਸਾ ਦੇਣਾ ਪੈਂਦਾ ਹੈ।
ਉਹਦਾ ਦਿਮਾਗੋਂ ਪੈਦਲ ਆਏ ਹੁਣ ਆਪਾਂ ਲਿਆਉਂਦੀ ਨਹੀਂ, ਛੱਡ ਪਰੇ ਦੇ ਹੀ ਖੜਾ ਹਿੱਸਾ ਤਾਂ ਮੈਂ, ਕੋਈ ਨਹੀਂ ਚੜਨ ਦੇਣਾ ਥੜੇ ਤੇ ਇੱਥੇ।
ਆਹੋ ਕਹਿੰਦਾ ਸੀ ਨਾ ਨੱਕ ਨਾਲ ਲਖੀਰਾਂ ਕਢਾਊਂ, ਦੋਨਾਂ ਨੂੰ ਅੰਦਰ ਕਰਾ ਦੇਣਗੇ।
ਉਹ ਚੱਪੜੀਆਂ ਕੱਢ ਦੂੰ ਮੈਂ ਇੱਥੇ ਥੜੇ ਤੇ ਤਾਂ ਆਉਣ ਦੇ, ਐਵੇਂ ਡਰੀ ਜਾਨੀ ਆ ਤੂੰ, ਪਹਿਲਾਂ ਤਾਂ ਫੜਾ ਮਾਰੀ ਜਾਨੀ ਰਹਿੰਦੀ ਆ, ਹੁਣ ਦੂਜੇ ਲੋਟ ਹੋ ਗਈ।
ਹਾਂ ਮੇਰੀ ਗੱਲ ਸੁਣੋ, ਤੂੰ ਇੱਥੇ ਹੀ ਬੋਲਣ ਜੋਗਾ ਹੈ, ਜਦੋਂ ਕੋਰਟ 'ਚ ਕੇਸ ਕਰਤਾ ਨਾ ਉਦੋਂ ਤਾਂ ਬੋਲਕੀ ਬੰਦ ਹੋ ਜਾਂਦੀ ਹੈ।
ਓਏ ਕਿਹੜਾ ਕੋਰਟ ਚ, ਨਾਲੇ ਹਰਪ੍ਰੀਤ ਦੇਖ ਲਈ ਸੀ ਭੌਂਕਦੀ ਉੱਥੇ, ਸਾਰੇ ਰਿਸ਼ਤੇਦਾਰ ਉਹਨਾਂ ਦੇ ਬੈਠੇ ਸੀਗੇ, ਮਾਸੀਆਂ ਚਾਚੀਆਂ।
ਹਾਂ ਭਾਈ ਅਗਲੀ ਤਾਂ ਬੋਲੂਗੀ, ਉਹਦੇ ਮਾਪਿਓ ਸੀ, ਉਹਦੇ ਭੈਣ ਭਰਾ ਸੀ, ਉਹਨੂੰ ਮੌਕਾ ਮਿਲਿਆ ਬੋਲਣ ਦਾ, ਉਹ ਤਾਂ ਅਗਲੀ ਬੋਲੂਗੀ।
ਬੇਬੇ ਗੱਲ ਮੁੱਕ ਗਈ, ਸੌ ਹੱਥ ਰੱਸਾ ਸਿਰੇ ਤੇ ਗੰਢ, ਲਿਆਉਣੀ ਨਹੀਂ ਤਾਂ ਲਿਆਉਣੀ ਨਹੀਂ ਬਸ।
ਹਾਂ
ਜੇ ਭੋਲੇ ਨਾਲ ਗੱਲ ਕਰਨੀ ਆ ਕਰ ਲੈ, ਨਹੀਂ ਮੈਂ ਆਪਦੇ ਹਿਸਾਬ ਨਾਲ ਆਪੇ ਲਿਆਉ।
ਗੱਲ ਖਤਮ।
ਭਾਈ ਮੈਂ ਨਹੀਂ ਕੋਰਟ ਕਚਹਿਰੀਆਂ ਦੇਖਦੀ, ਮੈਂ ਤਾਂ ਉੱਥੇ ਹੀ ਗੱਲ ਕਰੂੰਗੀ। ਕੋਈ ਨਾ ਸਰਪੰਚ ਨਾਲ ਗੱਲ ਕਰ ਲਾਂਗੇ, ਮੈਥੋਂ ਨਹੀਂ ਤਰੀਕਾ ਤੇ ਜਾਇਆ ਜਾਂਦਾ। ਨਾਲੇ ਅਗਲੀ ਕਹੂਗੀ ਕੰਧ ਕੱਢ ਦੋ ਘਰ ਚੋਂ।
ਉਹ ਨਾ ਕੱਢੀ ਖੜਿਆ ਕੰਧ ਤਾਂ ਹੁਣ ਜਦੋਂ ਉਹਨੂੰ ਭਲੀ ਮਾਨਸੀ ਨਾਲ ਕਹੀ ਜਾਂਦਾ ਵੀ ਚੱਲ ਵੜ ਭਾਈ, ਚੱਲ ਵੜ ਭਾਈ, ਪੈਰੀਂ ਹੱਥ ਲਾਈ ਜਾਂਦੇ ਹੈਗੇ, ਹੁਣ ਆਈ ਤਾਂ ਹੈ ਨਹੀਂ ਨਾਲ।
ਹਾਂ, ਆ ਰੋਬ ਨਾਲ ਤੀਵੀਆਂ ਨਹੀਂ ਰਹਿੰਦੀਆਂ ਹੁੰਦੀਆਂ, ਤੈਨੂੰ ਮੈਂ ਦੱਸਤਾ ਨਾ।
ਉਹ ਬੇਬੇ ਮਿੱਠਤ ਨਾਲ ਗੱਲ ਕੀਤੀ ਆ, ਕੋਈ ਰੋਹ ਵਾਲੀ ਗੱਲ ਨਹੀਂ ਕੀਤੀ।
ਹਾਂ,
ਐਵੇਂ ਜੇ ਤੂੰ ਬਣਾਈ ਜਾਂਦੀ ਆ ਚਾਰ ਕੋਲੋਂ ਤਾਂ ਬਣਾਈ ਚੱਲ, ਜੇ ਨਹੀਂ ਅਗਲੀ ਮੰਨਦੀ ਆਪਾਂ ਨਹੀਂ ਸਿਰ 'ਚ ਹੈਗਾ ਉਹਨਾਂ ਰਹਿਣ ਦੇ, ਆਪਦੇ ਘਰੇ ਬੈਠੀ ਰਹਿਣ ਦੇ ਜਿੱਥੇ ਬੈਠੀ ਆ ਬਸ।
ਤੂੰ ਤਾਂ ਉਹੀ ਕਮਲੀਆਂ ਮਾਰੀ ਜਾਂਦਾ, ਮੈਨੂੰ ਐ ਫਿਕਰ ਲੱਗਿਆ ਪਿਆ ਹੁਣ ਸਰਪੰਚ ਨੂੰ ਕਹਾਂ ਕਿਵੇਂ ਮੈਂ।
ਕੀ ਕਹਿਣਾ ਸਰਪੰਚ ਨੂੰ ਹੁਣ?
ਲੈ ਤੇ ਸਰਪੰਚ ਨੂੰ ਅਗਲੇ ਨੇ ਜਦੋਂ ਆਪਦੀ ਮੰਗ ਰੱਖ ਲਈ ਵੀ ਭਾਈ ਸਰਪੰਚ ਨੂੰ ਲਿਆਉਂਗੇ ਤਾਂ ਅਸੀਂ ਕੁੜੀ ਤੋਰਾਂਗੇ, ਤੇ ਇੱਕ ਵਾਰ ਤਾਂ ਆਪਾਂ ਨੂੰ ਸਰਪੰਚ ਦੀ ਮੰਨਣੀ ਪਊ, ਹਰਪ੍ਰੀਤ ਨੂੰ ਇੱਥੇ ਲਿਆਉਣਾ ਪਊਗਾ।
ਉਹ ਬੇਬੇ ਮੈਂ ਤੈਨੂੰ 20 ਵਾਰੀ ਤਾਂ ਇੱਕ ਗੱਲ ਵਾਰੀ ਵਾਰੀ ਕਹੀ ਹੈ ਨਾ ਵੀ ਨਹੀਂ ਆਉਂਦੀ ਉਹ, ਨਹੀਂ ਆਉਂਦੀ ਨਾ ਆਪਾਂ ਲਿਆ ਅੱਗੇ ਯਾਰ, ਗੱਲ ਮੁੱਕ ਗਈ। ਤੂੰ ਕਿਉਂ ਐਵੇਂ ਉਸੇ ਗੱਲ ਹਰਪ੍ਰੀਤ ਚ ਕੀ ਆਇਆ ਯਾਰ ਜਿਹੜਾ ਹੋਰ ਚਾਹੀ ਨਹੀਂ
ਜਦੋਂ ਉਹਦੀ ਮਾਂ ਦੀ ਗੱਲ ਸੁਣੀ ਸੀ ਵੀ ਅਸੀਂ ਤੋਰਾਂਗੇ ਤਾਂ ਉੱਥੇ ਹੀ ਤੋਰਾਂਗੇ, ਨਾ ਅਸੀਂ ਤਲਾਕ ਅੱਜ ਲਈਏ ਨਾ ਲਈਏ ਕੱਲ।
ਤੇ ਤੋਰੀ ਤਾਂ ਹੈ ਨਹੀਂ ਹੁਣ ਫਿਰ ਹੁਣ ਬੈਂਡ ਬਾਜੇ ਲੈ ਜਾਂਦੇ ਉੱਥੇ।
ਹਾਂ, ਜਦੋਂ ਬੇ ਜਦੋਂ ਅਗਲੇ ਨੇ ਸਰਪੰਚ, ਜਦੋਂ ਸਰਪੰਚ ਕੋਲੇ ਪਹਿਲਾਂ ਉਹ ਆਏ ਸੀ, ਸਰਪੰਚ ਨੇ ਇਹ ਗੱਲ ਕਹੀ ਸੀ ਵੀ ਮੈਂ ਨਾਲ ਆਉਂਗਾ।
ਐਵੇਂ ਸਰਪੰਚ ਸਰਪੰਚ ਤੂੰ ਲਾਈ ਆ ਬੇਬੇ, ਮੇਰਾ ਦਿਮਾਗ ਪਹਿਲਾਂ ਖਰਾਬ ਹੋਇਆ ਪਿਆ। ਮੈਂ ਤੈਨੂੰ ਜਿਹੜੀ ਗੱਲ ਕਹੀ ਆ, ਜੇ ਭੋਲੇ ਨਾਲ ਗੱਲ ਕਰ ਲੇਂਗੀ ਤਾਂ ਕਰ ਲੈ, ਨਹੀਂ ਮੈਂ ਆਪਦੇ ਹਿਸਾਬ ਨਾਲ ਸਟੈਪ ਚੱਕੂੰਗਾ ਇਹ ਤੋਂ ਬਾਅਦ ਬਸ। ਬਾਹਲੀਆਂ ਗੱਲਾਂ ਨਹੀਂ ਮੇਰੇ ਕੋਲੇ, ਗੱਲ ਮੁੱਕ ਗਈ।
ਆਹੋ, ਉਖਲੀ 'ਚ ਸਿਰ ਮੇਰਾ ਦੇ ਦੇ ਵੀ ਤੂੰ ਹੋ ਜਾ ਮੂਹਰੇ। ਬੜਾ ਇਹਨੇ ਤਾਂ ਦੁਖੀ ਕਰਿਆ। ਹੁਣ ਉਹਨਾਂ ਨੇ ਵੀ ਗੱਲ ਮੇਨ ਰੱਖ ਲਈ ਵੀ ਭਾਈ ਸਰਪੰਚ ਨੂੰ ਲਿਆਉਂਗੇ ਤਾਂ ਤੋਰਾਂਗੇ। ਚੱਲ ਕੋਈ ਗੱਲ ਨਹੀਂ, ਸਰਪੰਚ ਨੂੰ ਸੱਦ ਕੇ ਕਿਵੇਂ ਨਾ ਕਿਵੇਂ ਤਾਂ ਗੱਲ ਕਰਨੀ ਪਊ, ਪਰ ਇੱਕ ਵਾਰ ਤਾਂ ਹਰਪ੍ਰੀਤ ਨੂੰ ਜ਼ਰੂਰ ਲਿਆਵਾਂਗੇ, ਚਾਹੇ ਕੁਛ ਮਰਜ਼ੀ ਹੋ ਜੇ। ਆਏ ਹਾਏ।
ਹੱਦ ਹੀ ਹੋਈ ਪਈ ਆ, ਜਮੇ ਕਮਾਲ ਹੋ ਗਈ। ਲੈ ਪ੍ਰਾਹੁਣੇ ਕੋਈ ਐਂ ਬੋਲਦਾ ਹੁੰਦਾ? ਜਮਾਂ ਘਰੇ ਬੁਲਾ ਕੇ ਬੇਇੱਜ਼ਤੀ ਕਰਤੀ ਉਹਨਾਂ ਦੇ ਵਿਚਾਰਿਆਂ ਦੀ। ਲੈ ਆ ਵੀ ਆਏ ਬੈਠੇ ਆ। ਕਦੋਂ ਕੁ ਆ ਗਏ ਤੁਸੀਂ?
ਉਹ ਮੈਂ ਤਾਂ ਵਾਹਵਾ ਟਾਈਮ ਹੋ ਗਿਆ ਇਹਨੂੰ, ਤੂੰ ਕਿੱਧਰ ਭੱਗ ਗਈ ਸੀ?
ਉਹ ਮੈਂ ਤਾਂ ਭੈਣ ਕੇ ਘਰੇ ਗਈ ਸੀ, ਉਹ ਨਾ ਮਨਪ੍ਰੀਤ ਦਾ ਬਾਪੂ ਦੁਬਾਰੇ ਬਿਮਾਰ ਹੋ ਗਿਆ ਸੀ, ਪਤਾ ਲੈਣ ਗਈ ਸੀ ਮੈਂ ਤਾਂ।
ਅੱਛਾ, ਆ ਗਈ ਉਹ ਕੁੜੀ, ਠੀਕ ਆ ਹੁਣ?
ਹਾਂ, ਹੁਣ ਤਾਂ ਆ ਗਈ, ਕਹਿੰਦੀ ਠੀਕ ਆ। ਮੈਂ ਤਾਂ ਕਿਹਾ ਸੀ ਭਈ ਚੱਜ ਦੇ ਡਾਕਟਰ ਤੋਂ ਦਵਾਈ ਦਵਾ ਲਓ, ਤੀਜੇ ਦਿਨ ਤਾਂ ਬਿਮਾਰ ਹੋ ਜਾਂਦਾ ਉਹਦਾ ਪਿਓ।
ਉਹ ਵੱਡਾ ਸਰੀਰ ਆ, ਹੀ ਹੁੰਦਾ।
ਤੇ ਨਾ ਮੈਂ ਇੱਕ ਹੋਰ ਕਹਿੰਦੀ ਸੀ, ਰਾਜਪਾਲ ਤੇ ਨਾ ਕਹਿੰਦੇ ਉਹ ਆਈ ਸੀ ਉਹਦੀ ਸੱਸ ਹਰਪ੍ਰੀਤ ਦੀ, ਉਹਨੂੰ ਲੈਣ ਆਈ ਸੀ ਕੁੜੀ ਨੂੰ। ਮੈਨੂੰ ਤਾਂ ਐਂ ਸੀ ਚੱਲ ਵਧੀਆ ਆ ਗਏ, ਹੁਣ ਕੁੜੀ ਨੂੰ ਤੋਰ ਦੋ। ਤੇ ਸਾਰੇ ਟੱਬਰ ਨੇ ਨਾ ਬਿਠਾ ਕੇ ਬੇਇੱਜ਼ਤੀ ਕੀਤੀ ਉਹਨਾਂ ਦੀ।
ਨਾ ਤੋਰਿਆ ਨਹੀਂ ਹਰਪ੍ਰੀਤ ਨੂੰ ਉਹਨਾਂ ਨੇ ਨਾਲ?
ਤੋਰੇ ਨਹੀਂ, ਬਾਹਲੀ ਬੇਇੱਜ਼ਤੀ ਕੀਤੀ ਉਹਨਾਂ ਦੀ। ਕਹਿੰਦੇ ਵੀ ਕਿਉਂ ਲੈਣ ਆਏ ਹੋ? ਕਹਿੰਦੇ ਪਹਿਲਾਂ ਤਾਂ ਧੱਕੇ ਮਾਰ ਕੇ ਘਰੋਂ ਕੱਢਤਾ। ਲਾਡੀ ਉੱਤੋਂ ਲੈ ਪ੍ਰਾਹੁਣੇ ਨੂੰ ਕਹਿੰਦਾ ਨੱਕ ਦੀਆਂ ਲਕੀਰਾਂ ਕਢਾਊਂਗਾ ਤੇਰੀਆਂ। ਵੀ ਹੱਦ ਹੁੰਦੀ ਹੈ, ਪ੍ਰਾਹੁਣੇ ਨੂੰ ਕੋਈ ਐਂ ਬੋਲਦਾ ਹੁੰਦਾ? ਚਾਹ ਪਾਣੀ ਵੀ ਨਹੀਂ ਪੁੱਛਿਆ।
ਅੱਛਾ, ਲਾਡੀ ਐਂ ਬੋਲਿਆ ਹੈ ਪ੍ਰਾਹੁਣੇ ਨੂੰ? ਲਾ ਦੇਖ ਲਾ, ਨਾਲ ਤਾਂ ਨਾਲ ਲਈ ਫਿਰਦੇ ਆ ਵੀ ਆਪਾਂ ਕੁੜੀ ਵਸਾਉਣੀ ਆ, ਨਾਲੇ ਘਰੇ ਆਇਆਂ ਦੀ ਬੇਇੱਜ਼ਤੀ ਕਰਦੇ ਆ। ਨਾ ਮੈਨੂੰ ਉਹਨਾਂ ਨੇ ਦੱਸਿਆ ਵੀ ਅੱਜ ਭਾਈ ਉਹਨਾਂ ਨੇ ਆਉਣਾਗਾ।
ਤੇ ਹੋਰ ਪੰਚਾਇਤ ਲਾਈ ਬੈਠੇ ਸੀ। ਊਂ ਤਾਂ ਤੁਹਾਨੂੰ ਹਰੇਕ ਕੰਮ 'ਚ ਮੂਹਰੇ ਕਰ ਦਿੰਦੇ ਆ, ਜੇ ਕੋਈ ਮਾੜੀ ਗੱਲ ਹੁੰਦੀ ਆ ਤਾਂ ਤੁਹਾਨੂੰ ਮੂਹਰੇ ਕਰ ਦਿੰਦੇ ਆ, ਪੈਸਿਆਂ ਦੀ ਗੱਲ ਹੁੰਦੀ ਆ ਤੁਹਾਨੂੰ ਮੂਹਰੇ ਕਰ ਦਿੰਦੇ ਆ, ਤੇ ਜੇ ਕੋਈ ਲੰਬਰਦਾਰੀ ਦੀ ਗੱਲ ਹੋ ਜਾਂਦੀ ਆ ਤਾਂ ਮੂਹਰੇ ਆਪ ਹੋ ਕੇ ਬਹਿ ਜਾਂਦਾ, ਉਦੋਂ ਤੁਹਾਨੂੰ ਦੱਸਦਾ ਨਹੀਂ। ਮੈਂ ਤਾਂ ਹੀ ਸਮਝਾਉਣੀ ਹੁੰਨੀ ਆ, ਐਵੇਂ ਨਹੀਂ ਕਿਸੇ ਦੇ ਸਿਰ ਚੜੀਦਾ ਹੁੰਦਾ।
ਉਹ ਚੱਲ ਕੋਈ ਨਹੀਂ, ਉਹਦੇ ਨਾਲ ਤਾਂ ਮੈਂ ਕਰਦਾ ਗੱਲ। ਫਿਰ ਮੈਨੂੰ ਨਾਲ ਉਹਨੇ ਸਰਪੰਚ ਦੇ ਖਿੱਚੀ ਫਿਰਦਾ ਰਿਹਾ ਉੱਥੇ, ਜਦੋਂ ਤੋਰਨੀ ਨਹੀਂ ਕੁੜੀ ਫਿਰ ਆਪਦਾ ਭਾਈ ਆਪੇ ਗੱਲ ਕਰ ਲੈਣ।
ਲੈ। ਉਹ ਤਾਂ ਨੀਵੇਂ ਹੋ ਕੇ ਆਏ ਸੀ, ਉਹਨਾਂ ਉਹਦੀ ਸੱਸ ਨੇ ਤਾਂ ਐਂ ਵੀ ਕਹਿਤਾ ਸੀ, ਭਾਈ ਮੈਂ ਤਾਂ ਪੈਰੀ ਹੱਥ ਲਾ ਦਿੰਨੀ ਆ। ਉਹ ਤਾਂ ਪੈਰੀ ਹੱਥ ਲਾਉਣ ਤੱਕ ਜਾਂਦੀ ਸੀ, ਇਹੀ ਨਹੀਂ ਭੋਏ ਅੱਗੋਂ।
ਓਏ ਅਕਲ ਹੀ ਇੰਨੀ ਕਾ ਹੈ, ਨਾਲੇ ਪ੍ਰਾਹੁਣੇ ਧਰਾਉਣੇ ਦਾ ਕਾਹਦਾ ਗੁੱਸਾ ਹੁੰਦਾ।
ਤੇ ਹੋਰ ਲਾਡੀ ਤਾਂ ਸਿੱਧਾ ਬੋਲੇ, ਕਹਿੰਦਾ ਕੋਈ ਨਾ ਡਾਂਗ ਨਾ ਵਸਾਊਂਗਾ ਉਹਦੀ ਭੈਣ, ਐਂ ਕਰੂੰਗਾ। ਨਾ ਪੁੱਛਣ ਨਾਲ ਹੋਵੇ, ਤੂੰ ਤਾਂ ਉਹਦੇ ਮੂੰਹ ਤੇ ਐਂ ਕਹੀ ਆ ਨਾ, ਕੱਲ ਨੂੰ ਚੱਲ ਜੇ ਤੁਸੀਂ ਕੁੜੀ ਨੂੰ ਵਸਾ ਦਿੱਤਾ, ਅਗਲੇ ਤਾਂ ਖਾਰ ਕੱਢਣਗੇ ਆਪਦੀ। ਹੈਂ?
ਓਏ ਅਕਲ ਹੀ ਇੰਨੀ ਕਾ, ਸਿਆਣਪ ਵਾਲੀ ਆ ਨਾ।
ਤੇ ਹੋਰ ਜੇ ਅੱਗੋਂ ਮੈਂ ਕੁਛ ਕਹਿਤਾ ਤਾਂ ਮੇਰੇ ਗੱਲ ਪੈ ਗਈ। ਚੱਲ ਮੰਨਦੀ ਆ ਮੈਂ ਹੁਣ ਬੋਲ ਪੈਂਦੀ ਆ ਤਾਂ ਬੁਰੀ ਵੱਜਦੀ ਆ, ਜੇ ਵੀ ਬਾਹਲਾ ਕਰਨ ਲੱਗ ਗਏ, ਮੈਂ ਕਿਹਾ ਜੇ ਭਾਈ ਜੇ ਇੰਨੀ ਦਿੱਕਤ ਆ ਤਾਂ ਕੁੜੀ ਦਾ ਤਲਾਕ ਦਵਾ ਦਿਓ, ਫਿਰ ਉਹ ਮੇਰੇ ਗੱਲ ਪੈ ਗਏ ਸਾਰੇ ਜਾਣੇ।
ਉਹ ਤਲਾਕ ਤਾਂ ਕਾਹਨੂੰ ਦਵਾ ਦਿਓ, ਐ ਹੁਣ ਘਰੇ ਵੀ ਨਹੀਂ ਭਾਈ ਜਾਣੀ ਮੁੜ ਕੇ, ਨਾਲੇ ਕਿਹੜਾ ਉਹਦੀ ਤੋਰ ਦੇਣਗੇ ਕਿਤੇ ਹੋਰ, ਐਵੇਂ ਬਸਿਆ ਘਰ ਪੱਟਣਗੇ ਕੁੜੀ ਦਾ।
ਚੱਲ ਜੇ ਘਰੇ ਨਹੀਂ ਬਿਠਾਈ ਜਾਣੀ, ਫਿਰ ਉਹ ਆਏ ਤਾਂ ਸੀਗੇ ਨਾ ਨੀਵੇਂ ਹੋ ਕੇ, ਉਹਨਾਂ ਨੇ ਐਂ ਵੀ ਕਹਿਤਾ ਸੀ ਸਾਨੂੰ ਤਾਂ ਘਰ ਵੀ ਨਹੀਂ ਚਾਹੀਦਾ, ਵੀ ਕੁੜੀ ਨੂੰ ਤੋਰ ਦਿਓ ਭਾਈ ਤੁਸੀਂ।
ਉਹ ਸਰਪੰਚ ਨੇ ਭੇਜੇ ਹੋਣਗੇ ਉਹ, ਜਦੋਂ ਉਹਦੇ ਨਾਲ ਗੱਲ ਹੋਈ ਸੀ ਉਹਨੇ ਕਿਹਾ ਸੀ ਮੈਨੂੰ, ਕਹਿੰਦਾ ਭਾਈ ਜੇ ਮੇਰਾ ਟਾਈਮ ਲੱਗਿਆ ਤਾਂ ਮੈਂ ਆ ਜਾਊਂ ਨਾਲ, ਤੇ ਨਹੀਂ ਮੈਂ ਇਹਨਾਂ ਨੂੰ ਭੇਜੂੰਗਾ ਹੈ।
ਹਾਂ, ਤੇ ਲਾਡੀ ਕਰੇ ਸਰਪੰਚ ਆਊਗਾ ਤਾਂ ਤੋਰਾਂਗੇ, ਸਰਪੰਚ ਆਊਗਾ ਤਾਂ ਤੋਰਾਂਗੇ, ਇੱਕ ਗੱਲ ਤੇ ਹੀ ਬਸ ਖੜਿਆ ਰਿਹਾ।
ਚੱਲ ਕੋਈ ਨਹੀਂ, ਮੈਂ ਕਰੂੰ ਗੱਲ ਉਹਦੇ ਨਾਲ।
ਹੁਣ ਕੀ ਗੱਲ ਕਰੋਗੇ? ਹੁਣ ਤਾਂ ਭਈ ਉਹਨਾਂ ਦੀ ਬਹੁਤ ਬੇਇੱਜ਼ਤੀ ਕਰਤੀ। ਹਜੇ ਸੱਸ ਤਾਂ ਫਿਰ ਨੀਵੀਂ ਹੁੰਦੀ ਸੀ, ਪ੍ਰਾਹੁਣਾ ਤਾਂ ਗੁੱਸਾ ਕਰ ਗਿਆ, ਕਹਿੰਦਾ ਕੋਈ ਨਾ ਮਾਂ, ਬੈਠੇ ਤਾਂ ਬੈਠੀ ਰਹਿੰਦੇ, ਫਿਰ ਆਪਾਂ ਵੀ ਨਹੀਂ ਲੈ ਕੇ ਜਾਂਦੇ। ਮੈਨੂੰ ਐਂ ਦੱਸ ਉਹਨਾਂ ਨੂੰ ਕਾਹਦਾ ਘਾਟਾ? ਉਹ ਤਾਂ ਆਪਦਾ ਪੁੱਤ ਦੂਜੇ ਥਾਂ ਵਿਆਹ ਲੂਗੀ, ਹੈ ਆਪਣੀ ਕੁੜੀ ਘਰੇ ਬਹਿ ਜੂਗੀ।
ਓਏ ਸਿਆਣੇ ਵਾਲੇ ਹੋ ਗਏ ਨਾ, ਉੱਤੋਂ ਦੀ ਹੋ ਗਏ ਹੈ, ਪਤਾ ਨਹੀਂ ਵੀ ਇਹ ਗੱਲਾਂ ਦੇ ਨਤੀਜੇ ਕੀ ਹੁੰਦੇ ਆ। ਚੱਲ ਕੋਈ ਨਹੀਂ, ਜਾ ਕਰ ਲੈ ਚਾਹ ਪਾਣੀ, ਕਰੂੰਗਾ ਉਹਦੇ ਨਾਲ ਮੈਂ ਗੱਲ, ਪੁੱਛਦਾ ਉਹਨੂੰ।
ਤੁਸੀਂ ਜਾ ਕੇ ਕਰ ਹੀ ਆਓ, ਮੈਂ ਤਾਂ ਕਹਿਣੀ ਆ, ਐਵੇਂ ਮੁੜ ਕੇ ਗੱਲ ਵਧੇ ਕੱਲ ਨੂੰ।
ਚੱਲ ਕੋਈ ਨਹੀਂ, ਜਾਨਾ ਚਾਹ ਪੀ ਕੇ ਮੈਂ ਦੇਖ ਲਾਂਗਾ। ਭੈਣ ਦਾ ਜਵਾਕ ਜਿਹਨੂੰ ਜਮਾਂ ਅਕਲ ਨਹੀਂ।
ਹਾਂ ਉਹਦਾ ਚਾਚਾ ਤਾਂ। ਹਾਂ ਚਾਚਾ, ਮੈਂ ਤਾਂ ਆਪ ਤੇਰੇ ਕੋਲੇ ਆਉਂਦਾ ਸੀਗਾ।
ਕਿਉਂ ਓਏ, ਤੇਰੇ ਕੋਲ ਹੀ ਆਉਂਦਾ ਸੀ ਮੈਂ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹ ਰਾਜਪਾਲ ਵਰਗੇ ਆਏ ਸੀਗੇ ਅੱਜ।
ਨਾ ਤੁਸੀਂ ਬੜੀ ਚੰਗੀ ਕਰੀ ਹੈ, ਨਾ ਦੱਸਿਆ ਨਹੀਂ ਮੈਨੂੰ ਆਏ ਸੀ ਹੈਂ। ਜਿੱਦੇ ਤਾਂ ਸਰਪੰਚ ਕੋਲੇ ਜਾਣਾ ਸੀ ਉਹਦੇ ਤਾਂ ਚਾਚੇ ਨੂੰ ਮੂਹਰੇ ਕਰਤਾ।
ਉਹ ਨਹੀਂ ਚਾਚਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਗੀ ਦੱਸਣ ਨੂੰ, ਉਹ ਤਾਂ ਇੱਕੋ ਦਮ ਆ ਗਏ, ਉਹਨਾਂ ਨੇ ਫੋਨ ਕਰਤਾ ਹਰਪ੍ਰੀਤ ਨੂੰ। ਮੈਂ ਤਾਂ ਮਨਪ੍ਰੀਤ ਨੂੰ ਲੈਣ ਗਿਆ ਹੋਇਆ ਸੀਗਾ, ਉਹ ਆ ਕੇ ਹਜੇ ਮਨਪ੍ਰੀਤ ਵਰਗੇ ਚਾਹ ਪਾਣੀ ਪੀਣ ਉੱਤੇ ਉਹ ਆ ਗਏ। ਉਹ ਤਾਂ ਵਾਹਵਾ ਚਾਚੀ ਬੈਠੀ ਸੀ, ਮੈਂ ਤੈਨੂੰ ਤਾਂ ਨਹੀਂ ਫੋਨ ਕੀਤਾ, ਮੈਂ ਕਿਹਾ ਚੱਲ ਚਾਚੀ ਹੈਗੀ ਆ, ਘਰ ਦਾ ਇੱਕ ਜੀ ਹੈਗਾ ਗਾ।
ਨਾ ਮੈਨੂੰ ਵੀ ਤੇਰੀ ਚਾਚੀ ਨੇ ਦੱਸਿਆ ਸੀ। ਨਾ ਤੁਸੀਂ ਚੰਗੀ ਕਰਕੇ ਤੋਰੀ ਹੈ ਪ੍ਰਾਹੁਣੇ ਨਾਲ। ਆਪਾਂ ਗਏ ਤਾਂ ਉੱਥੇ ਆਏ ਸੀ ਵੀ ਚੱਲ ਭਾਈ ਕੁੜੀ ਨੂੰ ਲੈ ਜਾਣਗੇ, ਉਹ ਕੁੜੀ ਵਸਾਉਣੀ ਆ, ਤੁਸੀਂ ਘਰੇ ਆਇਆਂ ਨੂੰ ਮੋੜੀ ਜਾਂਦੇ ਹੋ ਹੈਂ।
ਉਹ ਨਹੀਂ ਮੋੜਿਆ ਤਾਂ ਫਿਰ ਜਦੋਂ ਆਪਣੀ ਗੱਲ ਹੀ ਐ ਹੋਈ ਸੀ ਵੀ ਸਰਪੰਚ ਸਾਹਿਬ ਆਉਣਗੇ ਤਾਂ ਚਾਚਾ ਫਿਰ ਮੈਂ ਤਾਂ ਉਹੀ ਗੱਲ ਕਰੀ ਆ। ਮੈਂ ਕਿਹਾ ਚੱਲ ਜੋ ਤੂੰ ਵੀ ਇਹੀ ਮੇਰੇ ਵਾਲੀ ਗੱਲ ਹੀ ਕਰਦਾ ਜੇ ਉੱਥੇ ਹੁੰਦਾ ਤਾਂ, ਮੈਂ ਕਿਹਾ ਸਰਪੰਚ ਸਾਹਿਬ ਆਊਗਾ, ਉਹਦੇ ਨਾਲ ਗੱਲਬਾਤ ਕਰਾਂਗੇ ਬਈ ਸਾਰਿਆਂ ਦੇ ਸਾਹਮਣੇ, ਫਿਰ ਹੀ ਅਸੀਂ ਆਪਦੀ ਧੀ ਨੂੰ ਤੋਰਾਂਗੇ।
ਨਾ ਕੁੜੀ ਤਾਂ ਆਪਾਂ ਉਹਨਾਂ ਦੇ ਘਰੇ ਹੀ ਵਸਾਉਣੀ ਆ, ਸਰਪੰਚ ਕੇ ਤਾਂ ਨਹੀਂ ਵਸਾਉਣੀ ਸੀ, ਜਦੋਂ ਅਗਲਾ ਹੀ ਆ ਗਿਆ ਨੀਵਾਂ ਹੋ ਕੇ।
ਪਰ ਗੱਲ ਤਾਂ ਚਾਚਾ ਐ ਨਾ ਵੀ ਸਰਪੰਚ ਦੀ ਥੋੜੀ ਬਹੁਤ ਝੇਪ ਹੁੰਦੀ ਉਹਨਾਂ ਨੂੰ, ਗੱਲਾਂ ਬਾਤਾਂ ਉੱਥੇ ਖੁੱਲਦੀਆਂ, ਘਰ-ਬਾਰ ਦੀ ਸਾਰੀ ਗੱਲਬਾਤ ਕਰਦੇ ਨਹੀਂ, ਕੱਲ ਨੂੰ ਕੋਈ ਹੋਰ ਮੰਗ ਕਰਨਗੇ, ਸੌ ਸ਼ਰਮ ਹੁੰਦੀ ਆ ਸਰਪੰਚ ਮੈਂਬਰ ਦੀ।
ਉਹ ਜੇ ਸਰਪੰਚ ਗਿਆ ਸੀ ਉਹ ਫੇਰ ਹੀ ਆਏ ਸੀ ਹੈਂ, ਹੁਣ ਉਹਦੇ ਨਾਲ ਆਉਣ ਨਾਲ ਫੇਰ ਕੀ ਹੋ ਜਾਂਦਾ, ਲੈ ਕੇ ਤਾਂ ਉਹਨਾਂ ਨੇ ਜਾਣਾ ਸੀ ਕੁੜੀ ਨੂੰ।
ਚੱਲ ਚਾਚਾ, ਹੁਣ ਮੈਨੂੰ ਤਾਂ ਪਤਾ ਨਹੀਂ ਤੈਨੂੰ ਚਾਚੀ ਨੇ ਕੀ ਕਿਹਾ ਕੀ ਨਹੀਂ ਕਿਹਾ, ਪਰ ਮੈਨੂੰ ਤਾਂ ਜਿਹੜੀ ਗੱਲ ਉਦੋਂ ਸਹੀ ਲੱਗੀ ਮੌਕੇ ਤੇ, ਜਿਵੇਂ ਉਹ ਰਾਜਪਾਲ ਬੋਲਦਾ ਸੀਗਾ ਔਖਾ ਭਾਰਾ ਹੋ ਕੇ, ਮੈਂ ਤਾਂ ਉਹਦਾ ਜਵਾਬ ਦੇਤਾ ਜਿਵੇਂ ਮੈਨੂੰ ਠੀਕ ਲੱਗਿਆ।
ਉਹ ਯਾਰ ਪ੍ਰਾਹੁਣੇ ਧਰਾਉਣੇ ਦਾ ਕਾਹਦਾ ਗੁੱਸਾ ਆਉਂਦਾ ਹੈ, ਕੁੜੀ ਵਾਲੇ ਤਾਂ ਉਹੀ ਨੀਵੇਂ ਹੁੰਦੇ ਆ। ਨਾਲੇ ਬਾਈ ਤੁਸੀਂ ਹੁਣ ਸਿਆਣੇ ਹੋ ਗਏ, ਉੱਚੇ ਹੋ ਗਏ ਮੈਥੋਂ ਹੈ, ਹੁਣ ਤੁਸੀਂ ਆਪਦਾ ਦੇਖ ਲਿਆ ਕਰੋ ਭਾਈ ਘਰ-ਬਾਰ, ਹੁਣ ਮੈਨੂੰ ਨਾ ਘੜੀਸੀ ਵਿੱਚ।
ਉਹ ਨਹੀਂ ਚਾਚਾ, ਇਹੀ ਤਾਂ ਕੋਈ ਗੱਲ ਨਹੀਂ ਹੈਗੀ। ਪਤਾ ਕੀ ਹੈ, ਹੁਣ ਆਪਾਂ ਕਿੰਨੇ ਕੁ ਨੀਵੇਂ ਹੋਈ ਚੱਲਾਂਗੇ? ਨੀਵੇਂ ਹੋ ਹੋ ਕੇ ਆਪਾਂ ਤਾਂ 4-5 ਲੱਖ ਰੁਪਏ ਉਹਨਾਂ ਨੂੰ ਉੱਤੋਂ ਦੀ ਹੋਰ ਦਿੱਤਾ, ਨਾਲੇ ਉਹਨਾਂ ਦਾ ਪਹਿਲਾਂ ਘਰ ਭਰਤਾ। ਜੇ ਹੁਣ ਆਪਾਂ ਨੀਵੇਂ ਹੋਈ ਚੱਲਾਂਗੇ, ਅਗਲਾ ਸਿਰ 'ਚ ਗਲੀਆਂ ਕਰ ਦੂਗਾ।
ਉਹ ਯਾਰ ਨੀਵੇਂ ਹੋ ਕੇ ਅਗਲੇ ਨੇ ਕਿਹੜਾ ਮੰਗਿਆ ਹੀ, ਆਪਾਂ ਤਾਂ ਉਹਦੀ ਧੀ ਨੂੰ ਦਿੱਤਾ ਯਾਰ, ਆਪਾਂ ਕਿਹੜਾ ਅਗਲੇ ਨੂੰ ਦਿੱਤਾ।
ਉਹ ਧੀ ਦੇ ਮੂੰਹ ਨੂੰ ਤਾਂ ਚੁੱਪ ਸੀਗੇ ਚਾਚਾ, ਤਾਂ ਹੀ ਤਾਂ ਤੈਨੂੰ ਮੈਂ ਕਹੀ ਨਾ। ਚੱਲ ਮੈਂ ਤੇਰੇ ਕੋਲ ਐਂ ਆਇਆ ਸੀਗਾ, ਮੇਰੇ ਕੋਲ ਤਾਂ ਉਹ ਐਂ ਬੋਲ ਕੇ ਗਏ ਆ ਵੀ ਸਰਪੰਚ ਨੂੰ ਅੱਜ ਕੰਮ ਸੀਗਾ। ਮੈਂ ਤੈਨੂੰ ਐਂ ਕਹਿੰਦਾ, ਤੇਰੇ ਕੋਲ ਸਰਪੰਚ ਦਾ ਫੋਨ ਹੈਗਾ? ਉਹਨੂੰ ਫੋਨ ਲਾ ਕੇ ਪੁੱਛ ਲੈ ਵੀ ਕੰਮ ਸੀ, ਉਹਨਾਂ ਨੇ ਮਾੜੀ ਮੋਟੀ ਤਲਾਹ ਵੀ ਕੀਤੀ ਹੈ ਕਿ ਆਪਣੇ ਕੋਲ ਫੈਂਟਰੀ ਮਾਰ ਗਏ ਕੋਈ।
ਉਹ ਮੇਰੀ ਗੱਲ ਹੋਈ ਸੀ ਸਰਪੰਚ ਨਾਲ, ਉਹ ਕਹਿੰਦਾ ਜੀ ਭਾਈ ਜੇ ਤਾਂ ਮੈਨੂੰ ਨਾ ਕੰਮ ਹੋਇਆ ਫਿਰ ਤਾਂ ਮੈਂ ਲਾਜ਼ਮੀ ਆਊਂ, ਜੇ ਮੈਨੂੰ ਕੰਮ ਹੋਇਆ ਤਾਂ ਕਹਿੰਦਾ ਵੀ ਇਹ ਦੋਨੇ ਜਣੇ ਆਉਣਗੇ। ਬਾਕੀ ਸਰਪੰਚ ਕੋਈ ਆਪਣੇ ਕੰਮ ਤੇ ਤਾਂ ਬੈਠਾ ਨਹੀਂ ਵੀ ਵਿਹਲਾ, ਉਹ ਸਾਰੇ ਪਿੰਡ ਦੇ ਕੰਮ ਹੁੰਦੇ ਅਗਲੇ ਨੂੰ ਯਾਰ।
ਨਹੀਂ, ਅੱਗੇ ਸਰਪੰਚ ਕਹਿੰਦਾ ਸੀ ਮੈਂ ਕੱਲ ਨੂੰ ਵਿਹਲਾ, ਫਿਰ ਕੱਲ ਨੂੰ ਆ ਜਾਂਦੇ, ਫਿਰ ਅੱਜ ਇੱਕ ਦਿਨ ਨਾਲ ਕੀ ਮਤਾਲੀ ਦੇ ਸੀ।
ਉਹ ਜਾਣੀ ਦਾ ਕੁੜੀ ਉਹਨਾਂ ਦੇ ਘਰੇ ਸੀ, ਮੋਟੇ ਦਿਮਾਗ ਦੇ ਆ, ਸਰਪੰਚ ਕੀ ਕਰ ਦਿੰਦਾ ਹੈ? ਸਮਾਂ ਐਵੇਂ ਗੱਲ ਖਲਿਆਰੀ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿੱਥੇ ਗੱਲ ਢਕੀ ਜਾਂਦੀ ਹੁਣ।
ਉਹ ਚਾਚਾ, ਮੈਂ ਤੈਨੂੰ ਐਂ ਕਹਿਣਾ, ਜੇ ਸਰਪੰਚ ਕੋਲੇ ਹੁੰਦਾ ਨਾ, ਉਹਨਾਂ ਨੂੰ ਮਾੜੀ ਮੋਟੀ ਸ਼ਰਮ ਹੁੰਦੀ, ਜਿਵੇਂ ਆਪਣੇ ਗੱਲ ਖਿਲਾਰੀ ਗਈ ਹੈ, ਆਪਣੇ ਰੌਲਾ ਪੈ ਗਿਆ। ਹੁਣ ਆ ਮੈਨੂੰ ਨਹੀਂ ਪੁੱਛਦੇ ਆਂਢ ਗੁਆਂਢ ਦੇ ਵੀ ਕਿਵੇਂ ਭਾਈ ਕੁੜੀ ਇੱਥੇ ਆਈ ਵੀ ਆ, 10 ਦਿਨ ਹੋ ਗਏ, 100 ਬਹਾਨੇ ਸਹਾਨੇ ਲਾਉਣੀ ਆ, ਆਪਾਂ ਗੱਪ ਮਾਰ ਦਿਆਂਗੇ। ਉਵੇਂ ਉਹਨਾਂ ਦੇ ਵੀ ਪਿੰਡ 'ਚ ਪਤਾ ਲੱਗਦਾ, ਸ਼ਰਮ ਤਾਂ ਹੁੰਦੀ ਉਹਨਾਂ ਨੂੰ।
ਚੱਲ ਭਾਈ ਹੁਣ ਤੁਸੀਂ ਜਿੱਦੇ ਸਰਪੰਚ ਆਇਆ ਨਾ ਨਾਲ ਲੈਣ, ਉਦਾਂ ਹੀ ਤੋਰ ਦਿਓ ਹੰਗਾ। ਮੈਂ ਤੈਨੂੰ ਨੰਬਰ ਜਾਂ ਦੇ ਦੂੰ ਸਰਪੰਚ ਦਾ, ਕਰ ਲਈ ਗੱਲ, ਆਪਾਂ ਤਾਂ ਤੁਹਾਡੀ ਕਹਿਣੇ ਚੋਂ ਬਾਹਰ ਆ ਹੁਣ।
ਓਏ ਐਵੇਂ ਚਾਚਾ ਤੂੰ ਤਾਂ ਗੁੱਸਾ ਕਰ ਗਿਆ। ਚੱਲ ਮੈਨੂੰ ਨੰਬਰ ਭੇਜ ਦੀ WhatsApp ਤੇ, ਮੈਂ ਕਰ ਲੂੰਗਾ ਗੱਲ ਫਿਰ। ਹੋਰ ਤਾਂ ਕੀ ਆ, ਨਿੱਕੀ ਜੀ ਗੱਲ ਸੀਗੀ, ਐਵੇਂ ਪਤਾ ਨਹੀਂ ਕਿੱਡੀ ਬਣਾ ਕੇ ਦੱਸਤੀ ਚਾਚੀ ਨੇ ਚਾਚੇ ਨੂੰ। ਚੱਲ ਕੋਈ ਗੱਲ ਨਹੀਂ।
ਉਹ ਸਿੰਦਰੇ, ਉਹ ਮੈਂ ਜਾਇਆ ਵਾਂ ਯਾਰ, ਜੱਗੇ ਨੂੰ ਗਾਂ ਜੀ ਦਵਾ ਕੇ ਲਿਆਉਣਾ ਮੈਂ ਹੰਗਾ, ਟਾਈਮ ਲੱਗ ਜੂ ਮੈਨੂੰ, ਪਸ਼ੂ ਢਾਂਡਾ ਦੇਖ ਲਈ।
ਠੀਕ ਹੈ। ਹਾਂ ਪੁੱਤ, ਗਿਆ ਤੁਹਾਡਾ ਪਿਓ, ਹੱਥ ਨਹੀਂ ਆਊਗਾ ਹੁਣ ਤਾਂ। ਉਹ ਮੈਂ ਤਾਂ ਐਂ ਕਹਿੰਦੀ ਸੀ, ਆ ਜਿਹੜੇ ਇੰਨੇ ਪੈਸੇ ਦੇ ਰੱਖਿਆ ਉਹਨਾਂ ਨੂੰ ਤੇਰੇ ਚਾਚੇ ਕਿਆਂ ਨੂੰ ਹੈ, ਉਹ ਮੜਵਾਉਣੇ ਆ। ਮੈਂ ਤੇਰੇ ਪਿਓ ਨੂੰ ਕਿਹਾ, ਇਹਨਾਂ ਨੇ ਤਾਂ ਮੇਰੀ ਗੱਲ ਨਹੀਂ ਸੁਣੀ ਹੈਗੀ। ਪਰ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਪੈਸੇ ਤਾਂ ਕਢਵਾ ਕੇ ਰਹੂੰਗੀ। ਹਾਂ, ਉਹ ਜਿਹੜੀ ਤੁਸੀਂ ਚੈਨ ਭੇਜੀ ਸੀ ਆਪਦੇ ਪਿਓ ਨੂੰ, ਹਾਂ ਉਹ ਲਾ ਕੇ ਫੜਾਇਆ ਉਹਨਾਂ ਨੂੰ। ਕਹਿੰਦਾ ਕੋਈ ਨਾ ਚੱਲ, ਉਹ ਵੀ ਮੇਰੇ ਪੁੱਤਾਂ ਵਰਗਾ ਹੀ ਆ। ਉਹ ਮੈਂ ਜਾਣਦੀ ਆ, ਜੇ ਤੁਸੀਂ ਬਾਹਰ ਜਾਣਾ ਸੀਗਾ ਮੱਚ ਗਏ ਸੀ ਜਮਾਂ ਵੀ ਬਾਹਰ ਕਿਉਂ ਜਾਂਦੇ ਆ, ਆਪ ਤਾਂ ਪੜਿਆ ਨਹੀਂ ਗਿਆ ਇਹ ਤੋਂ। ਉਹ ਤੁਸੀਂ ਫਿਕਰ ਨਾ ਕਰੋ, ਇੱਕ ਪੰਜੀ ਨਹੀਂ ਛੱਡਦੀ ਮੈਂ ਇਹਨਾਂ ਕੋਲ, ਸਾਰੇ ਕਢਵਾਉਂਗੀ। ਚੱਲ ਹਾਂ, ਜੇ ਕਰਨੀ ਆਪਦੇ ਪਿਓ ਨਾਲ ਗੱਲ ਕਰ ਲਿਓ, ਪਰ ਤੁਹਾਨੂੰ ਪਤਾ ਹੀ ਆ ਉਹਦਾ, ਉਹ ਕਿੱਥੇ ਸੁਣਦਾ ਕਿਸੇ ਦੀ ਗੱਲ, ਐਵੇਂ ਤੁਹਾਡੇ ਨਾਲ ਬੋਲ ਪੂਗਾ ਫਿਰ।
ਨਾ ਨਾ, ਵੱਡੇ ਨੂੰ ਨਾ ਦੱਸੀ, ਉਹਦਾ ਸੁਭਾਅ ਭੈੜਾ ਫਿਰ। ਕੋਈ ਨਾ, ਚਲ ਮੈਂ ਆਪੇ ਗੱਲ ਕਰ ਆਉਂਗੀ। ਤੂੰ ਨਾ ਲਾਡੀ ਨਾਲ ਗੱਲ ਕਰੀ, ਤੇਰੀ ਗੱਲ ਹੋਰ ਹੋ ਜੂਗੀ ਮੁੜ ਕੇ। ਮੈਂ ਆਪੇ ਗੱਲ ਕਰ ਆਉਂਗੀ। ਉਹ ਮੈਂ ਕਿਸੇ ਹੋਰ ਹਿਸਾਬ ਨਾਲ ਗੱਲ ਕਰੂੰਗੀ ਨਾ, ਮੈਂ ਕਹਿ ਦੂੰਗੀ ਮੈਂ ਸਿੱਧੇ ਨਹੀਂ ਮੰਗਦੀ ਪੈਸੇ, ਮੈਂ ਕਹਿ ਦੂੰਗੀ ਮੁੰਡਿਆਂ ਨੂੰ ਨਾ ਫੀਸ ਦੀ ਲੋੜ ਆ ਉੱਥੇ, ਭਾਈ ਪੈਸੇ ਕਰਕੇ ਦਿਓ, ਵੀ ਜਦੋਂ ਅਸੀਂ ਤੁਹਾਨੂੰ ਪੈਸੇ ਕਰਕੇ ਦਿੰਨੇ ਹਾਂ ਹਰ ਵਾਰੀ ਜਦੋਂ ਮੁਸੀਬਤ ਹੁੰਦੀ ਆ ਤਾਂ ਤੁਸੀਂ ਵੀ ਸਾਨੂੰ ਦਿਓ ਪੈਸੇ ਕਰਕੇ। ਹਾਂ, ਐਂ ਮੰਗੂੰਗੀ। ਆਹੋ, ਐਂ ਤਾਂ ਤੁਹਾਡੀ ਮਾਂ ਬਥੇਰੀ ਚਲਾਕ ਆ। ਕੋਈ ਨਾ, ਚੱਲ ਕਰਦੀ ਆ ਗੱਲ। ਹੁਣ ਤਾਂ ਹੱਥ ਨਹੀਂ ਆਊਗਾ ਤੇਰਾ ਪਿਓ, ਹੁਣ ਜਾ ਕੇ ਆਉਣੀ ਆ, ਸਾਰੀ ਗੱਲ ਕਰਕੇ ਆਉਂਗੀ। ਚੱਲ ਠੀਕ ਆ, ਤੁਸੀਂ ਧਿਆਨ ਰੱਖਿਓ ਆਪਣਾ, ਫਿਕਰ ਨਾ ਕਰਿਓ। ਆ ਵੀ ਨਾ ਭਾਈ ਤੁਹਾਨੂੰ ਪੈਸਿਆਂ ਦੀ ਲੋੜ ਆ ਤਾਂ ਕਹਿ ਦਿਓ ਹਾਂ ਵੀ ਸਾਨੂੰ ਇੱਥੇ ਲੋੜ ਆ ਪੈਸਿਆਂ ਦੀ, ਵੀ ਸਾਨੂੰ ਕੰਮ ਨਹੀਂ ਮਿਲਿਆ ਮਹੀਨਾ, ਹੋਰ ਕਿਤੇ ਮੇਰੀ ਗੁੱਤਨੀ ਪਟਾ ਦਿਓ ਇਹ ਤੋਂ। ਆਹੋ, ਚੱਲ ਕਹਿ ਦਿਓ, ਮੈਂ ਜਾ ਕੇ ਆਉਣੀ ਆ ਇੱਕ ਵਾਰੀ, ਕੀ ਕਹਿੰਦੇ ਆ। ਠੀਕ ਆ, ਚੰਗਾ। ਲੈ ਜਵਾਕ ਤਾਂ ਵਿਚਾਰੇ ਮੇਰੀ ਸਾਰੀ ਗੱਲ ਸੁਣਦੇ ਆ, ਇੱਕ ਇਹੀ ਨਹੀਂ ਸੁਣਦਾ। ਮੈਂ ਤਾਂ ਕਹੂੰਗੀ ਜਵਾਕ ਨੂੰ, ਮੈਨੂੰ ਤਾਂ ਉੱਥੇ ਹੀ ਬੁਲਾ ਲਓ, ਆਪੇ ਇੱਥੇ ਇਕੱਲਾ ਰਹਿ ਜਾਊਗਾ।
ਹੈ ਹਰਪ੍ਰੀਤ, ਅੱਜ ਜਦੋਂ ਰਾਜ ਤੇ ਉਹਦੀ ਮਾਂ ਆਏ ਸੀ ਨਾ, ਸੱਚੀ ਧਰਮ ਨਾਲ ਮੈਨੂੰ ਤਾਂ ਸਕੂਨ ਆ ਗਿਆ ਉਹਨਾਂ ਦੀ ਬੇਇੱਜ਼ਤੀ ਕਰ। ਮੈਨੂੰ ਤਾਂ ਇਹੀ ਸੀ ਵੀ ਕਦੋਂ ਮੇਰੇ ਅੱਗੇ ਆਉਣ, ਕਦੋਂ ਮੈਂ ਉਹਨਾਂ ਦੀ ਝੰਡ ਲਾਵਾਂ, ਕਦੋਂ ਆਉਣ, ਕਦੋਂ ਝੰਡ ਲਾਵਾਂ। ਅੱਜ ਤਾਂ ਸੱਚੀ ਨਜ਼ਾਰਾ ਆ ਗਿਆ ਮੈਨੂੰ ਤਾਂ। ਲੈ ਮੂੰਹ ਚੱਕ ਕੇ ਦੋਨੇ ਆ ਗਏ ਜੀ, ਸਾਡੇ ਨਾਲ ਹਰਪ੍ਰੀਤ ਨੂੰ ਤੋਰ ਦੋ। ਵੀ ਪੁੱਛਣ ਵਾਲਾ ਹੋਵੇ, ਧੀਆਂ ਕਿਤੇ ਲੋਕਾਂ ਦੀਆਂ ਹੀ ਛੱਡੀਆਂ ਹੋਈਆਂ ਵੀ ਵਿਆਹ ਤੀ ਵਰਤੀ ਉਹਨੂੰ ਕੁੱਟਤਾ ਮਾਰਤਾ ਤੇ ਪੀਕੇ ਭੇਜਤਾ ਤੇ ਫਿਰ ਉਹਨੂੰ ਲੈਣ ਆ ਜਾਓ ਚੁੱਪ ਕਰਕੇ, ਹੈਂ ਨਾ ਗਲਤੀ ਮੰਨਣੀ। ਤੇ ਉਹ ਦੇਖ ਲਾ ਕਿਵੇਂ ਸਿਰ ਸਿਰ ਚੜ ਚੜ ਬੋਲਦਾ ਸੀਗਾ, ਸਿਰੇ ਸਿਰ ਹੋਈ ਜਾਵੇ, ਟੁੱਟੇ ਛਿੱਤਰ ਵਾਂਗੂ ਹੀ ਵਧੀ ਜਾਵੇ, ਪਿਆਰ ਨਾਲ ਗੱਲ ਤਾਂ ਕਰਨੀ ਨਹੀਂ ਆਉਂਦੀ, ਬੇਵਕੂਫ ਜੇ। ਆ ਨਾਲੇ ਸੰਤਰੇ ਇੰਨੇ ਪਏ ਸੀ, ਖਾ ਤਾਂ ਲਿਆ ਕਰੋ ਇਹਨਾਂ ਨੂੰ। ਤੁਹਾਡਾ ਵੀ ਨਾ ਜਵਾਕਾਂ ਵਾਲਾ ਕੰਮ ਹੋਇਆ ਪਿਆ ਵੀ ਜਿੰਨਾ ਟਾਈਮ ਅੱਗੇ ਨਾ ਰੱਖੋ ਛਿੱਲ ਕੇ, ਓਨਾ ਟਾਈਮ ਖਾਣੇ ਨਹੀਂ ਹੈਗੇ। ਕੁੜੀਏ।
ਹਾਂ ਭਾਬੀ।
ਕਿੱਧਰ ਕਿੱਥੇ ਗਵਾਚੀ ਆਂ ਤੂੰ?
ਭਾਬੀ, ਮੈਂ ਤਾਂ ਐਂ ਸੋਚੀ ਜਾਂਦੀ ਸੀ, ਦੇਖ ਲੈ।
ਹਾਏ ਮੇਰੇ ਰੱਬਾ, ਤੇਰੇ ਨਾਲ ਮੈਂ ਕਿੰਨੀਆਂ ਗੱਲਾਂ ਕਰਕੇ ਹਟੀ ਆਂ, ਮਤਲਬ ਮੇਰੀ ਭਕਾਈ ਬਸ ਵਿਅਰਥ ਗਈ ਵੀ ਬੋਲੇ ਦਾ ਕੋਈ ਫਾਇਦਾ ਨਹੀਂ, ਸੁਣੀ ਤਾਂ ਤੂੰ ਮੇਰੀ ਕੋਈ ਗੱਲ ਨਹੀਂ।
ਭਾਬੀ, ਮੇਰਾ ਤਾਂ ਦਿਮਾਗ ਹੀ ਉੱਧਰ ਚੱਲੀ ਜਾਂਦਾ। ਵੇਖ ਲੈ ਨਾ ਕੀ ਗੱਲ ਸੀ, ਕਿੱਥੋਂ ਤੱਕ ਆ ਗਈ। ਮੈਂ ਵੀ ਤੁਹਾਡੇ ਤੇ ਬੋਝ ਬਣੀ ਬੈਠੀ ਆ।
ਕਮਲੀ ਹੋ ਗਈ ਆਂ ਤੂੰ? ਧੀਆਂ ਆਪਦੇ ਮਾਂ-ਬਾਪ ਦੇ ਸਿਰ ਬੋਝ ਹੁੰਦੀਆਂ ਹੈ?
ਭਾਬੀ, ਮੇਰੇ ਕਰਕੇ ਵੀਰੇ ਨੂੰ ਲੋਕਾਂ ਤੋਂ ਕਿੰਨੀਆਂ ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਕਿਉਂ, ਲੋਕਾਂ ਦਾ ਕੀ ਅਸੀਂ ਖਾਂਦੇ ਆ? ਲੋਕ ਕੀ ਕਹਿ ਦੇਣਗੇ? ਲੋਕਾਂ ਦੀਆਂ ਧੀਆਂ ਭੈਣਾਂ ਨਾਲ ਹੋਣ, ਲੋਕ ਵੀ ਤਾਂ ਐਂ ਕਰਨਗੇ।
ਲੋਕ ਨਹੀਂ ਨਾ ਸਮਝਦੇ ਭਾਬੀ ਇਹ ਗੱਲ ਜਦੋਂ ਉਹਨਾਂ ਨਾਲ
ਨਹੀਂ ਸਮਝਦੇ ਤਾਂ ਫਿਰ ਨਾ ਸਮਝਣ, ਆਪਾਂ ਸਮਝਾਉਣਾ ਵੀ ਨਹੀਂ ਕਿਸੇ ਨੂੰ। ਤੂੰ ਐਵੇਂ ਕਿਉਂ ਟੈਨਸ਼ਨ ਲਈ ਆ? ਅਸੀਂ ਹਜੇ ਬੈਠੇ ਆ ਨਾ, ਸਾਰਾ ਤੇਰਾ ਨਿਬੇੜ ਕੇ ਦੇਖੀ, ਉਹਨਾਂ ਨੂੰ ਸੂਈ ਦੇ ਨਕਾਰੇ ਵਿੱਚ ਦੀ ਕੱਢ ਕੇ ਨਾ ਮਾਂ ਪੁੱਤਾਂ ਨੂੰ ਫੇਰ ਤੋਰਨਾ ਤੈਨੂੰ, ਉਹ ਵੀ ਕੀ ਜਾਣਨਗੇ ਵੀ ਅਸੀਂ ਕਿਸੇ ਦੀ ਧੀ ਤੰਗ ਕੀਤੀ ਸੀ।
ਭਾਬੀ, ਮੈਂ ਕਦੇ ਨਹੀਂ ਸੋਚਿਆ ਸੀ ਰਾਜਪਾਲ ਵੀ ਮੇਰੇ ਨਾਲ ਐਵੇਂ ਕਰੂਗਾ। ਚੱਲ ਮੰਮੀ ਤਾਂ ਬੋਲਦੀ ਸੀ ਜਿਹੜਾ ਬੋਲਦੀ ਸੀ, ਰਾਜਪਾਲ ਵੀ ਮੰਮੀ ਦੇ ਪਿੱਛੇ ਲੱਗ ਗਿਆ।
ਉਹ ਕਮਲੀਏ, ਇਹ ਤਾਂ ਕੁਛ ਕੀ ਹੁੰਦੇ ਆ ਜਿਹੜੇ ਆਪਦੇ ਹਮਸਫਰ ਦੀ ਗੱਲ ਮੰਨਣ। ਨਹੀਂ, ਰਾਜਪਾਲ ਤਾਂ ਜਿਵੇਂ ਸ਼ੁਰੂ ਤੋਂ ਆਪਦੀ ਮਾਂ ਦਾ ਕਹਿਣੇ ਤੇ ਚੱਲਦਾ ਆਇਆ ਤੇ ਮਾਂ ਦਾ ਹੀ ਸੁਣਦਾ ਸਾਰਾ ਕੁਝ, ਮਾਂ ਮਗਰ ਹੀ ਲੱਗੂਗਾ। ਉਹਨੂੰ ਇਹ ਥੋੜੀ ਦਿਸਦਾ ਵੀ ਮੇਰਾ ਘਰ ਪੱਟਿਆ ਜਾਂਦਾ। ਚੱਲ ਕੋਈ ਨਾ, ਹੌਲੀ ਹੌਲੀ ਅਕਲ ਟਿਕਾਣੇ ਆਊਗੀ ਉਹਦੀ ਵੀ।
ਭਾਬੀ, ਪਹਿਲਾਂ ਮੰਮੀ ਬੈਠੇ ਰਹੇ ਇੱਥੇ, ਹੁਣ ਮੈਂ ਆ ਗਈ, ਮੈਨੂੰ ਤਾਂ ਹੀ ਹੋਇਆ ਪਿਆ ਹੁਣ ਬਣੂਗਾ ਕੀ।
ਤੂੰ ਸਾਡੇ ਤੋਂ ਵੱਡੀ ਆ, ਜ਼ਿਆਦਾ ਸਮਝਦਾਰ ਆ, ਐਂ ਗੱਲਾਂ ਕਰਦੀ ਆ ਹੈ। ਨਾਲੇ ਮੇਰੀ ਗੱਲ ਸੁਣ, ਜੇ ਕਮਲੀਏ ਤੈਨੂੰ ਅਸੀਂ ਅੱਜ ਤੋਰ ਵੀ ਦਿੰਦੇ ਨਾ ਬਿਨਾਂ ਕਿਸੇ ਮੋਹਤਵਾਰ ਬੰਦੇ ਤੋਂ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਮਾਂ ਪੁੱਤ ਸੁਧਰਨ ਵਾਲੇ ਆ। ਉਹਨਾਂ ਨੇ ਫੇਰ ਤੇਰੇ ਨਾਲ ਆਹੀ ਕੁਛ ਕਰਨਾ ਸੀ। ਨਾਲੇ ਹੁਣ ਤਾਂ ਤੂੰ ਸਾਨੂੰ ਆ ਕੇ ਦੱਸ ਵੀ ਦਿੱਤਾ ਵੀ ਤੇਰੇ ਨਾਲ ਆਹ ਕੁਛ ਕਰਦੇ ਆ। ਜੇ ਭਲਕੇ ਹੁਣ ਸਾਡੇ ਅੱਗੇ ਮੂੰਹ ਦੇ ਮਿੱਠੇ ਬਣ ਕੇ ਤੈਨੂੰ ਲੈ ਜਾਂਦੇ, ਤੈਨੂੰ ਫੇਰ ਜਾ ਕੇ ਤੰਗ ਕਰਦੇ ਤੇ ਤੈਨੂੰ ਵਾਪਸ ਇੱਥੇ ਆਉਣ ਵੀ ਨਾ ਦਿੰਦੇ, ਉਹੀ ਮਾਰ ਮੁਕਾ ਦਿੰਦੇ, ਫੇਰ ਕੀ ਕਰਦੇ ਸੀ?
ਮੰਮੀ ਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਮੈਂ ਤਾਂ ਜਾਣਾ ਹੀ ਨਹੀਂ। ਮੰਮੀ ਬਸ ਬਾਹਲਾ ਕਹਿਣ ਲੱਗੇ ਵੀ ਸਰਪੰਚ ਆਊਗਾ ਤਾਂ ਤੋਰ ਦਾਂਗੇ। ਫਿਰ ਮੈਂ ਆਖਿਆ ਚਲੋ ਤੁਹਾਡੀ ਮਰਜ਼ੀ, ਫਿਰ ਮੈਂ ਬੋਲ ਵੀ ਕੀ ਸਕਦੀ ਹਾਂ ਮੈਂ ਅੱਗੇ।
ਨਾਲੇ ਮੇਰੀ ਗੱਲ ਸੁਣ, ਮੰਮੀ ਨੇ ਤੈਨੂੰ ਸਹੀ ਹੀ ਕਿਹਾ ਵੀ ਹਾਂ, ਜੇ ਕੋਈ ਬੰਦਾ ਆਊਗਾ ਅੱਗੇ ਲੱਗ ਕੇ ਉਹਨਾਂ ਦੇ ਨਾਲ ਸਿਆਣਾ, ਫੇਰ ਅਸੀਂ ਤੈਨੂੰ ਤੋਰਾਂਗੇ। ਤੇ ਬਾਈ ਚਾਂਸ ਤੈਨੂੰ ਤੋਰ ਵੀ ਦਿੱਤਾ ਨਾ, ਉਹਨਾਂ ਅੱਗੇ ਆ ਵਿਚਾਰੀ ਜਿਹੀ ਬਣ ਕੇ ਨਾ ਫਿਰਦੀ ਰਹੀ। ਸੁਣ ਗਿਆ ਨਾ? ਇਹੋ ਜਿਹਾ ਨੂੰ ਜੁੱਤੀ ਕਾਇਮ ਕਰਨੀ ਪੈਂਦੀ ਆ।
ਠੀਕ।
ਤੇਜ਼ ਤਰਾਰ ਬਣ ਜਾ ਭੋਰਾ। ਐ ਨਹੀਂ ਵੀ ਜਿੱਥੇ ਉਹਨਾਂ ਨੇ ਕਹਿਤਾ ਬਹਿਣਾ ਤੇ ਉੱਥੇ ਹੀ ਬਹਿਣਾ, ਤੇ ਜਿੱਥੇ ਉਹਨਾਂ ਨੇ ਕਹਿਤਾ ਉੱਠਣਾ ਤੇ ਉੱਥੇ ਹੀ ਉੱਠਣਾ।
ਭਾਬੀ, ਮੇਰੇ ਤੋਂ ਬੋਲਿਆ ਨਹੀਂ ਜਾਂਦਾ ਅੱਗੇ, ਮੈਨੂੰ ਐਂ ਵੀ ਵੱਡੇ ਆ, ਐਵੇਂ ਉਹਨਾਂ ਅੱਗੇ ਕੀ ਬੋਲਣਾ।
ਫਿਰ ਬੋਲਣਾ ਸਿੱਖ। ਵੱਡੇ ਉਹ ਉਦੋਂ ਤੱਕ ਹੁੰਦੇ ਆ ਜਦੋਂ ਤੱਕ ਸਿਆਣੀਆਂ ਗੱਲਾਂ ਕਰਨ। ਜਦੋਂ ਸਿਰ ਚੜ ਜਾਣ ਨਾ, ਉਦੋਂ ਨਹੀਂ ਵੱਡਾ ਛੋਟਾ ਦੇਖੀਦਾ ਹੁੰਦਾ।
ਠੀਕ ਹੈ ਭਾਬੀ।
ਲੈ ਫੜ ਸੰਤਰਾ ਖਾ ਲੈ, ਮੈਂ ਤਾਂ ਤੇਰੇ ਵਾਸਤੇ ਲੈ ਕੇ ਆਈ ਆ।
ਨਹੀਂ ਭਾਬੀ, ਮੇਰਾ ਜੀ ਨਹੀਂ ਕਰਦਾ, ਤੁਸੀਂ ਖਾ ਲਓ।
ਹੁਣ ਤੂੰ ਕੁੱਟ ਖਾਣੀ ਆ ਮੈਨੂੰ ਲੱਗਦਾ। ਖਾ ਲੈ, ਖਾ ਲੈ।
ਨਹੀਂ ਨਹੀਂ ਭਾਬੀ, ਤੁਸੀਂ ਖਾਓ।